ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਪਰਸਰਾਮ ਨਗਰ ਗਲੀ ਨੰਬਰ ਚਾਲੀ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਕਾਨ ਦੀ ਛੱਤ ਗਿਰਨ ਦੇ ਨਾਲ ਇੱਕ ਵਿਅਕਤੀ ਦੀ ਹੋਈ ਮੌਤ ਅਤੇ ਦੋ ਵਿਅਕਤੀ ਹੋਏ ਜ਼ਖਮੀ। ਜ਼ਖਮੀਆਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
मेरा नाम गुड्डू शर्मा।
ਕੀ ਘਟਨਾ ਹੋਈ ਹੈ?
ये छत डिग गई अपनी, डांट वाली छत थी।
ਅੱਛਾ।
बरसात करके उधर करके डिग गई।
ਹਾਂ।
ਕਿਹੜਾ ਏਰੀਆ ਕਿਹੜਾ ਹੈ?
परसराम नगर चालीस नंबर गली है, एस बी आई गोदाम वाली गली ते तीजा लम तीजी गली ऊपर जाके यार।
ਕਿੰਨਾ ਕੁ ਨੁਕਸਾਨ ਹੋਇਆ?
नुकसान सारा ही हो गया जी।
ਕਿੰਨੇ ਕੁ?
एक कमरा ही था पीछे, सारा सामान मेरा मतलब उसमें सब नष्ट हो गया।
ਅੱਛਾ।
और ये साली थी मेरी बड़ी, ये इसकी डेथ हो गई।
ਨਹੀਂ,
ਪਰਿਵਾਰ ਚ ਕਿੰਨੇ ਜਣੇ ਆ ਇਹਨਾਂ ਦੇ?
पर परिवार ਚ इन्ना के भी तीन चार जने ही है ये।
अच्छा।
हाँ, तो डेथ हो गई। ਕੁੜੀ थी, ਕੁੜੀ और साली आज आई थी बेचारी, ये बैठे बस वो डिग गई।
अच्छा, ये रिश्तेदारी में आई थी?
रिश्तेदारी में आई थी।
ਅੱਛਾ, ਜ਼ਖਮੀ ਜ਼ਖਮੀ ਕਿੰਨੇ ਆ?
जख्मी साली की लड़की बेटी है, वो भी मेरी, वो जख्मी है ते मेरा बेटा जख्मी है।
ਉਹਨਾਂ ਦੀ ਹਾਲਾਤ ਕਿਵੇਂ ਹੈ?
बस ਸੱਟਾਂ ही अभी तो देखो कुछ कह नहीं सकता बेटी की क्या है, ते बेटा थोड़ा सही है होश हवास में है।
ਤੇ ਕਮਰੇ 'ਚ ਤਿੰਨੋਂ ਜਣੇ ਮੌਜੂਦ ਸੀਗੇ?
कमरे में तीनों जने मौजूद थे और हम यहाँ भी दवाई लेने के लिए गए हुए थे।
ਅਚਾਨਕ ਛੱਤ ਡਿੱਗ
अचानक डिगी सर।
उम्र क्या है थी उन लोगों की?
इसकी होगी पैंतालीस साल साली की, बेटी की है बीस बाईस साल।
कितने टाइम से रह रहे हो मकान में उसमें?
उसको तो मुझे काफ़ी टाइम हो गया, पुराना मकान।
पुराना मकान।
हाँ, ये सात आठ नहीं नहीं, ਤਰੇੜ कुछ भी नहीं था, बिल्कुल सही था।
ਤਰੇੜ वगैरह पहले से आ रही?
सवेरे साफ करी छत में।
प्रशासन से क्या मांग करते हो आप?
अभी तो मैं कुछ नहीं कह सकता, क्या करूँ प्रशासन के क्या करूँ वो है।
अच्छा, इनके हस्बैंड क्या काम करते हैं?
वो भी बेचारा ड्राइवर है, गाड़ी चलाता है किसी की।
उनको इंटीमेशन दे दी है?
हाँ, हो रही आए हुए हैं।
आए हुए हैं वो?
आ गए हाँ।
ਸਰ, ਕੀ ਮਾਮਲਾ ਹੈ ਜਿਹੜਾ?
ਡਾਕਟਰ ਵਿਕਾਸ, ਅਹ ਪਰਸਰਾਮ ਨਗਰ ਐਫ ਸੀ ਆਈ ਵਾਲੀ ਗਲੀ ਤੋਂ ਆਪਣੇ ਕੋਲ ਆਇਆ। ਛੱਤ ਗਿਰਨ ਕਰਕੇ ਤਿੰਨ ਮਰੀਜ਼ ਆਏ ਸੀ, ਉਹ 'ਚੋਂ ਇੱਕ ਤਾਂ ਮੌਕੇ 'ਤੇ ਡੈੱਡ ਹੋ ਗਈ ਸੀ, ਆਪਣੇ ਕੋਲ ਬਰੋਡ ਡੈੱਡ ਹੀ ਆਈ ਹੈ, ਤੇ ਦੋ ਉਹਨਾਂ ਦੇ ਸੱਟਾਂ ਹੈਗੀਆਂ ਨੇ ਤੇ ਇਲਾਜ ਚੱਲ ਰਿਹਾ ਉਹਨਾਂ ਦਾ। ਇੱਕ ਦੇ ਸਿਰ 'ਚ ਸੱਟ ਹੈ ਤੇ ਇੱਕ ਮੁੰਡਾ ਉਹਦੇ ਪੈਰ 'ਚ ਹੀ ਹੈ।
ਹਾਲਾਤ ਕਿਸ ਤਰ੍ਹਾਂ ਦੇ ਸਰ?
ਹਾਲਾਤ ਸਰ, ਜਿਹਦੇ ਸਿਰ 'ਚ ਸੱਟ ਹੈ ਜੀ, ਉਹਦੇ ਤਾਂ ਗੰਭੀਰ ਨੇ ਹਾਲਾਤ ਫਿਲਹਾਲ ਤਾਂ। ਮੁੰਡੇ ਦੇ ਫਿਰ ਵੀ ਕੰਪੈਰੀਟਿਵਲੀ ਠੀਕ ਹੈ। ਬਸ ਬਾਕੀ ਸਕੈਨ ਕਰਵਾ ਰਹੇ ਹਾਂ।
ਇਲਾਜ ਚੱਲ
ਹਾਂ, ਇਲਾਜ ਚੱਲ ਰਿਹਾ।
ਘਟਨਾ ਕੀ ਹੋਈ ਹੈ?
ਸਰ, ਮੇਰਾ ਨਾਮ ਯਾਮਦਰ ਕੰਗ ਹੈ ਜੀ। ਅੱਜ ਸਾਡੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਸੂਚਨਾ ਮਿਲੀ ਸੀ ਕਿ ਇੱਕ ਪਰਸਨ ਨਗਰ ਚਾਲੀ ਨੰਬਰ ਗਲੀ ਦੇ ਨੇੜੇ ਗਡਾਊਨ ਕੋਲੇ ਇੱਕ ਛੱਤ ਡਿੱਗੀ ਹੈ। ਤਾਂ ਸਾਡੀਆਂ ਦੋ ਐਂਬੂਲੈਂਸ ਟੀਮਾਂ ਰਾਜਵਿੰਦਰ ਧਾਲੀਵਾਲ ਤੇ ਯਾਮਦਰ ਕੰਗ ਮੌਕੇ ਤੇ ਪਹੁੰਚੇ ਤਾਂ ਜਾ ਕੇ ਦੇਖਿਆ ਕਿ ਤਿੰਨ ਜਣੇ ਸੀਰੀਅਸ ਹਾਲਤ ਦੇ ਵਿੱਚ ਪਏ ਸੀ, ਜਿਹਨਾਂ ਨੂੰ ਲੋਕਾਂ ਦੁਆਰਾ ਬਾਹਰ ਕੱਢਿਆ ਗਿਆ ਤੇ ਫਟਾਫਟ ਐਂਬੂਲੈਂਸ ਰਾਹੀਂ ਦੋ ਜਣਿਆਂ ਨੂੰ ਅਸੀਂ ਲੈ ਕੇ ਆਏ ਹਾਂ, ਜਿਹ 'ਚ ਇੱਕ ਲੜਕੀ ਹੈ ਜਿਹਦੀ ਉਮਰ ਬਾਈ ਤੇਈ ਸਾਲ ਹੈ, ਇੱਕ ਲੜਕਾ ਹੈ ਜਿਹਦੀ ਉਮਰ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ। ਤਾਂ ਦੋਨਾਂ ਦੇ ਗੰਭੀਰ ਸੱਟਾਂ ਹੈ। ਲੜਕੇ ਦੇ ਪੱਟ ਤੇ ਸੱਟ ਹੈ ਜੀ ਤੇ ਜਿਹੜੀ ਲੜਕੀ ਹੈ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਹੈ, ਜਿਹਨੂੰ ਕਿ ਸਿਟੀ ਸਕੈਨ ਲਈ ਭੇਜਿਆ ਗਿਆ ਜੀ ਤੇ ਇਲਾਜ ਚੱਲ ਰਿਹਾ ਜੀ।
ਕਿੰਨੀਆਂ ਕੁ ਐਂਬੂਲੈਂਸਾਂ ਤੁਹਾਡੀਆਂ ਲੱਗ ਗਈਆਂ ਸੀ?
ਹੋਰ ਕਿੰਨੀ?
ਸਾਡੀਆਂ ਸਰ ਦੋ ਐਂਬੂਲੈਂਸਾਂ ਗਈਆਂ ਸੀ ਮੌਕੇ ਤੇ ਜੀ।
ਹੋਰ ਵੀ ਕੋਈ ਸੰਸਥਾ ਦੇ ਮੌਕੇ ਤੇ?
ਹੋਰ ਇੱਕ ਹੋਰ ਸੰਸਥਾ ਆਈ ਸੀ, ਉਹ ਇੱਕ ਲੇਡੀ ਨੂੰ ਲੈ ਕੇ ਆਏ ਸੀ, ਉਹਦੀ ਡੈਥ ਹੋ ਗਈ ਜੀ ਤੇ ਜਿਹੜੇ ਦੋ ਜਿੰਦਾ ਸੀ ਉਹਨਾਂ ਨੂੰ ਆਪਾਂ ਲੈ ਕੇ ਆਏ ਆ, ਜਿਹਦੇ ਵਿੱਚੋਂ ਇੱਕ ਲੜਕੀ ਹੈ, ਇੱਕ ਲੜਕਾ ਜੀ।
ਹਾਲਾਤ ਕੀ ਸੀ ਮੌਕੇ?
ਪੁਲਿਸ ਨੂੰ ਇੰਟੀਮੇਸ਼ਨ ਦੇਤੀ?
ਅ, ਪੁਲਿਸ ਨੂੰ ਮਹੱਲੇ ਵਾਲਿਆਂ ਨੇ ਦੇਤੀ ਸੀਗੀ ਜੀ। ਬਾਕੀ ਹਾਲਾਤ ਕਾਫੀ, ਉੱਥੇ ਬਾਲੇ ਵਾਲੀ ਛੱਤ ਸੀ ਜੋ ਡਿੱਗ ਪਈ ਸੀ, ਜਿਹਦੇ ਕਰਕੇ ਉਹ ਇੱਕੋ ਕਮਰੇ ਥੱਲੇ ਬੈਠੇ ਸੀ, ਤਾਂ ਜਿਸ ਕਰਕੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਜੀ।
ਚੀਕ ਚਿਹਾੜਾ ਪਿਆ ਹੋਇਆ ਸੀ।
ਹਾਂਜੀ, ਚੀਕ ਚਿਹਾੜਾ ਪਿਆ ਸੀ ਪਰਿਵਾਰ ਦਾ ਬਹੁਤ ਜ਼ਿਆਦਾ। ਵਾਰ-ਵਾਰ ਇੱਕ ਇੱਕ ਪਰਿਵਾਰ ਮੈਂਬਰ ਬੇਹੋਸ਼ ਹੋ ਰਹੇ ਸੀਗੇ, ਉਹਨਾਂ ਨੂੰ ਵੀ ਸੰਭਾਲਿਆ ਜੀ ਤੇ ਬਾਕੀ ਇਹਨਾਂ ਨੂੰ ਅਸੀਂ ਇਲਾਜ ਕਰਵਾਉਣ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਜੀ।